NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬੈਠੀ ਜਾਓ ਨਾਲ ਨਾਲ ਬੱਚਾ ਪਾਰਟੀ। ਬਾਅਦ ਚ ਨੰਬਰਾਂ ਫਿਰ ਦੇ ਦੇਵਾਂਗੇ। ਗਰੁੱਪ ਫੋਟੋ ਹੋ ਜੂਗੀ ਨਾਲ। ਬਾਅਦ ਚ ਇਹਨਾਂ ਨੂੰ ਜਿਹੜੇ ਨੰਬਰ ਸਰ ਕਰ ਦੇਵਾਂਗੇ ਫੜ ਕੇ। ਬੈਠ ਛੋਟੇ ਬੱਚੇ, ਛੋਟਾ ਕੋਈ ਰਹਿ ਨਾ ਜਾਵੇ। ਸੰਜੂ ਆ ਜਾ ਇੱਧਰ। ਤੁਸੀਂ ਮੈਨੂੰ ਨਹੀਂ ਦੱਸਿਆ, ਆ ਜਾਓ ਨਾਲ। ਕੋਈ ਰਹਿ ਨਾ ਜਾਵੇ ਨਿਆਣਾ।
ਹੋ ਜਾਓ ਜੀ ਨਾਲ।
ਇੱਕ ਛੇ ਮੈਂ ਖੜ ਜਾਊਂਗਾ ਨਾਲ।
ਹਾਂਜੀ, ਹਾਂਜੀ।
ਸਾਰੇ ਮੋਹਰੇ ਦੇਖੋ ਸੋਨੀ ਜੀ, ਇੱਕ ਮਿੰਟ। ਕਲੋਜ਼ ਕਰ ਲਿਓ।
ਹੋ ਜਾਓ ਤੁਸੀਂ ਨਾਲ।
ਆ ਜਾਓ ਕਮਲਜੀਤ, ਆ ਜਾਓ। ਕੋਲ ਦਾ ਆ ਜਾਓ, ਵਿਚਾਰੀ ਜਿਹੜੀ ਹੈ, ਜਨਮ ਦਿਨ ਵਾਲੀ ਜਿਹੜੇ ਅੰਦਰ ਰੌਣਕ ਲਾਈ ਆ। ਆ ਜਾਓ, ਇੱਥੇ।
ਸੋਨੀ ਜੀ, ਜਾਣਕਾਰੀ ਦਿਓ, ਕਿੰਨਵਾਂ ਜਨਮ ਦਿਨ ਬੱਚੀ ਦਾ, ਕੀ ਨਾਂ ਹੈ?
ਅੱਜ ਅਸੀਂ ਕੁੱਲੇਵਾਲ ਯੂਨੀਵਰਸਲ ਸਕੂਲ, ਪਬਲਿਕ ਸਕੂਲ ਦੇ ਵਿੱਚ ਆਪਣੀ ਬੇਟੀ ਦਾ ਛੇਵਾਂ ਜਨਮ ਦਿਨ ਮਨਾਇਆ। ਬੜੀ ਖੁਸ਼ੀ ਦੀ ਗੱਲ ਹੈ। ਬਹੁਤ ਹੀ ਪਿੰਡ ਦੇ ਸੂਝਵਾਨ, ਸਾਡੀ ਸੰਸਥਾ ਦੇ ਬਹੁਤ ਹੀ ਸੂਝਵਾਨ ਮੈਂਬਰ ਸਾਹਿਬਾਨ ਇੱਥੇ ਆਏ ਆ। ਅਸੀਂ ਉਹਨਾਂ ਦਾ ਇੱਥੇ ਆਉਣ 'ਤੇ ਧੰਨਵਾਦ ਕਰਦੇ ਹਾਂ ਅਤੇ ਇਹ ਸਾਡੀ ਸੰਸਥਾ ਵੱਲੋਂ ਹਰ ਸਾਲ ਆਪਣੀ ਬੇਟੀ ਦਾ ਜਨਮ ਦਿਨ ਮਨਾਇਆ ਜਾਂਦਾ ਸਕੂਲਾਂ ਵਿੱਚ, ਬੱਚਿਆਂ ਨੂੰ ਸੇਧ ਦੇਣ ਲਈ ਵੀ ਇੱਕ ਦੂਜੇ ਦੀ ਹੈਲਪ ਕਰਨੀ ਪਹਿਲਾਂ ਸਿੱਖਣੀ ਚਾਹੀਦੀ ਆ। ਅਸੀਂ ਘਰਾਂ ਦੇ ਵਿੱਚ ਅਸੀਂ ਪੂਰੀਆਂ ਛੋਲੇ ਦੇ ਖਾ ਕੇ ਮਨਾ ਸਕਦੇ ਹਾਂ, ਜਾਂ ਅਸੀਂ ਨਾ ਬੱਚਿਆਂ ਨੂੰ ਸੇਧ ਦਿੰਦੇ ਹਾਂ, ਬੱਚਿਆਂ ਨੂੰ ਸੇਧ ਮਿਲਦੀ ਆ। ਅਸੀਂ ਇੱਕ ਦੂਜੇ ਦੀ ਹੈਲਪ ਕਰਨੀ ਹੈ, ਜੋ ਗਰੀਬ ਆ ਉਹਨੂੰ ਕੋਈ ਨਾ ਕੋਈ ਉਹਦੀ ਹੈਲਪ ਕੀਤੀ ਜਾਵੇ ਸਾਡੇ ਕੋਲ ਅਤੇ ਫਜ਼ੂਲ ਖਰਚੀ ਕਰਨ ਨਾਲੋਂ। ਇੱਥੇ ਮੈਂ ਸਾਰਿਆਂ ਦਾ ਆਉਣ 'ਤੇ ਧੰਨਵਾਦ ਕਰਦਾ।
ਫਾਦਰ ਜਾਨ ਜੀ, ਤੁਸੀਂ ਵਧਾਈ ਦੇ ਦੋ ਸ਼ਬਦ।
ਹਾਂਜੀ, ਮੈਂ ਆਪਣੀ ਬਿਟੀਆ ਨੂੰ ਔਰ ਆਪਣੇ ਸੋਨੀ ਸਾਹਿਬ ਦੇ ਪਰਿਵਾਰ ਨੂੰ ਔਰ ਮੇਰੇ ਆਪਣੇ ਇਸ ਪਿੰਡ ਦੇ ਮੋਹਤਬਰ ਸੱਜਣਾਂ ਨੂੰ ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੂੰ ਵੀ ਮੈਂ ਇਸ ਬੇਟੀ ਦੇ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕ ਦਿੰਦਾ।
ਸਿੱਧੀ ਸਿੱਧੀ ਕਰ ਲਓ। ਆਹ ਤੁਸੀਂ ਕਰ ਲਓ ਮੈਗਜ਼ੀਨ। ਉਸ ਤੋਂ ਬਾਅਦ
ਹਾਂਜੀ ਸਰ, ਜਾਣਕਾਰੀ ਜਿਹੜੀ ਹੈ ਦੱਸਿਓ।
ਅੱਜ ਇੱਥੇ ਸਾਡੇ ਕੋਲ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਸਤੀਸ਼ ਕੁਮਾਰ ਸੋਨੀ ਜੀ, ਜਿਨ੍ਹਾਂ ਦੀ ਬੇਟੀ ਦਾ ਛੇਵਾਂ ਜਨਮ ਦਿਨ ਸੀਗਾ ਤੇ ਉਹਨਾਂ ਨੇ ਬੱਚਿਆਂ ਦੇ ਨਾਲ ਸਕੂਲ ਦੇ ਵਿੱਚ ਲਿਆ ਕੇ, ਜਿਹੜਾ ਮਿਸ਼ਨਰੀ ਸਕੂਲ ਅਸੀਂ ਚਲਾ ਰਹੇ ਹਾਂ, ਯੂਨੀਵਰਸਲ ਪਬਲਿਕ ਸਕੂਲ ਕੁੱਲੇਵਾਲ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਮਨਾਉਣਾ ਜਿਹੜਾ ਉਹ ਮੁਨਾਸਬ ਸਮਝਿਆ। ਇਸ ਮੌਕੇ ਅਸੀਂ ਬੱਚਿਆਂ ਨੂੰ ਅਗਾਂਹ ਵਧੂ ਸਾਹਿਤ ਜਿਹੜਾ ਵੰਡਿਆ, ਤਰਕਸ਼ੀਲ ਸਾਹਿਤ ਵੀ ਵੰਡਿਆ। ਇੱਥੇ ਇਹਨਾਂ ਨੇ ਬੱਚਿਆਂ ਨੂੰ ਕੋਟੀਆਂ ਵੰਡੀਆਂ ਤੇ ਹੋਰ ਲੋੜੀਂਦਾ ਸਾਹਿਤ ਸਮੱਗਰੀ ਜਿਹੜੀ ਆ ਉਹ ਦਿੱਤੀ ਆ, ਸਟੇਸ਼ਨਰੀ।
ਤੇ ਅਸੀਂ ਬੱਚਿਆਂ ਨੂੰ ਇਸ ਮੌਕੇ ਜਿਹੜਾ ਇਨਕਲਾਬੀ ਅਗਾਂਹ ਵਧੂ ਜਿਹੜਾ ਸਮਾਜਿਕ ਸੱਭਿਆਚਾਰਕ ਪ੍ਰੋਗਰਾਮ ਆ, ਉਹ ਬੱਚਿਆਂ ਨੇ ਪੇਸ਼ ਕੀਤਾ। ਉਹਦੇ ਮੌਕੇ ਅਸੀਂ ਬੱਚਿਆਂ ਨੂੰ ਕਿਤਾਬਾਂ ਜਿਹੜੀਆਂ ਉਹ ਸਾਹਿਤ ਨਾਲ ਜੋੜਨ ਲਈ ਪ੍ਰੇਰਿਆ। ਫਿਰ ਸਕੂਲ ਦੇ ਵਿੱਚ ਬੂਟੇ ਲਾਏ ਆ, ਪੌਦੇ ਲਾਏ ਆ ਤੇ ਹੋਰ ਜਿਹੜਾ ਸਮਾਨ ਉਹ ਇਸੇ ਕਿਸਮ ਦਾ ਵੰਡਿਆ ਤਾਂ ਕਿ ਬੱਚੇ ਜਿਹੜੇ ਆਉਣ ਵਾਲੇ ਸਮੇਂ 'ਚ ਸਹੀ ਲੀਹਾਂ ਤੇ ਚੱਲ ਸਕਣ। ਤੇ ਜਿਹੜੀ ਬੱਚੀ ਆ ਅਨੰਤਾ ਆ, ਉਹਨੂੰ ਮੁਬਾਰਕਬਾਦ ਦਿੱਤੀ ਆ ਵੀ ਹਰੇਕ ਨੂੰ ਅਪੀਲ ਕੀਤੀ ਆ ਕਿ ਜਿਹੜੇ ਆਪਣੇ ਸਮਾਗਮ ਆ, ਵਿਆਹ ਆ, ਹੋਰ ਜਨਮ ਦਿਨ ਆ, ਜੋ ਵੀ ਸਮਾਗਮ ਆਪਣੇ ਘਰੇਲੂ ਕਰਦੇ ਆ, ਉਹ ਇਸ ਤਰ੍ਹਾਂ ਲੋਕਾਂ ਦੇ ਵਿੱਚ ਜਾ ਕੇ ਕੀਤੇ ਜਾਣ, ਜਿੱਥੇ ਬੁੱਧੀਜੀਵੀ ਵਰਗ ਇੱਕ ਤੋਂ ਇੱਕ ਸਿਆਣਾ ਜਿਹੜਾ ਬੁਲਾਰਾ ਇੱਥੇ ਅੱਜ ਸਕੂਲ ਦੇ ਵਿੱਚ ਪਹੁੰਚੇ ਆ। ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਬਹੁਤ ਮੁਬਾਰਕਬਾਦ ਦਿੰਦੇ ਆ। ਧੰਨਵਾਦ।
ਹਾਂਜੀ।
ਹੈ। ਸੋਨੀ ਸਾਹਿਬ, ਮੈਡਮ ਅੰਜੂ ਜੀ ਬਹੁਤ ਲੰਬੇ ਸਮੇਂ ਤੋਂ ਆਪਣੀ ਬੇਟੀ ਦਾ ਜਨਮ ਦਿਨ ਇਸੇ ਢੰਗ ਨਾਲ ਮਨਾਉਂਦੇ ਆ, ਜਿਹਨੂੰ ਅਸੀਂ ਇੱਕ ਬੜਾ ਆਈਡੀਅਲ ਵੇ ਕਹਿ ਸਕਦੇ ਹਾਂ। ਆਮ ਤੌਰ 'ਤੇ ਇਹ ਜਿਹੜੀ ਸੈਲੀਬ੍ਰੇਸ਼ਨ ਆ, ਇਹ ਘਰਾਂ ਦੇ ਵਿੱਚ ਹੀ ਪਰਿਵਾਰਕ ਮੈਂਬਰਾਂ ਨੂੰ ਇਕੱਠੇ ਕਰਕੇ, ਆਂਢ ਗੁਆਂਢ ਨੂੰ ਇਕੱਠੇ ਕਰਕੇ ਤੇ ਕੇਕ ਕੱਟ ਕੇ, ਤਾਲੀਆਂ ਵਜਾ ਕੇ ਤੇ ਹੈਪੀ ਬਰਥਡੇ ਟੂ you ਕਹਿ ਕੇ ਇਹਦੇ ਨਾਲ ਹੀ ਇਹ ਸਮਾਪਤ ਹੋ ਜਾਂਦੀ ਆ। ਉਹਦੇ ਵਿੱਚੋਂ ਕੋਈ ਸੇਧ ਨਹੀਂ ਮਿਲਦੀ। ਮੈਂ ਬਹੁਤ ਹੀ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਸਤੀਸ਼ ਕੁਮਾਰ ਸੋਨੀ ਜੀ ਦਾ, ਮੈਡਮ ਅੰਜੂ ਜੀ ਦਾ, ਜਿਹੜੇ ਹੈਡਮਿਸਟਰਸ ਨੇ ਸਰਕਾਰੀ ਹਾਈ ਸਕੂਲ ਚਾਂਦਪੁਰ ਰੁੜਕੀ 'ਚ। ਇੱਕ ਨਿਵੇਕਲਾ ਜਿਹਾ ਉਪਰਾਲਾ ਹਰ ਸਾਲ ਕਰਦੇ ਆ। ਪਿਛਲੇ ਸਾਲ ਵੀ ਇਹ ਉਪਰਾਲਾ, ਇਸ ਤੋਂ ਪਹਿਲਾਂ ਵੀ ਹੁੰਦਾ, ਤੇ ਪਿਛਲੇ ਸਾਲ ਵਾਲੇ ਇਸ ਉਪਰਾਲੇ ਦਾ ਵਿੱਚ ਮੈਂ ਵੀ ਇੱਕ ਹਿੱਸਾ ਸੀ ਛੋਟਾ ਜਿਹਾ। ਇਹ ਸਰਕਾਰੀ ਮਿਡਲ ਜਾਂ ਪ੍ਰਾਇਮਰੀ ਸਕੂਲ ਜਾਂ ਦੋਨਾਂ ਸਕੂਲਾਂ ਦੇ ਵਿੱਚ ਖਾਨਪੁਰ ਵਿਖੇ ਸੈਲੀਬ੍ਰੇਟ ਕੀਤਾ ਗਿਆ ਸੀ। ਅੱਜ ਜੋ ਪ੍ਰੋਗਰਾਮ ਹੋ ਰਿਹਾ ਹੈ, ਜਿੰਨੀਆਂ ਸ਼ਖਸੀਅਤਾਂ ਸਾਡੇ ਵਿੱਚ ਬੈਠੀਆਂ ਨੇ, ਸਮਾਜ ਦਾ ਇੱਕ ਬਹੁਤ ਵੱਡਾ ਹਿੱਸਾ ਜਿਹੜਾ ਰੋਟੀ ਖਾਂਦਾ ਤੇ ਸੌਂ ਜਾਂਦਾ ਤੇ ਆਪਣੇ ਕੰਮ ਕਰਦਾ ਤੇ ਆਪਣਾ ਪੇਟ ਭਰਦਾ, ਇੱਥੇ ਤੱਕਰ ਸੀਮਤ ਆ।
ਇਸ ਐਡੇ ਵੱਡੇ ਹਜੂਮ ਦੇ ਵਿੱਚੋਂ ਬਹੁਤ ਥੋੜ੍ਹੇ ਲੋਕ ਹੁੰਦੇ ਆ ਜਿਹੜੇ ਜਾਗਰੂਕ ਹੁੰਦੇ ਆ, ਜਿਹੜੇ ਅਵੇਅਰਡ ਹੁੰਦੇ ਆ, ਜਿਨ੍ਹਾਂ ਨੂੰ ਮਨੁੱਖੀ ਜੀਵਨ ਵਾਸਤੇ, ਮਨੁੱਖੀ ਕਦਰਾਂ ਕੀਮਤਾਂ ਵਾਸਤੇ ਆਪਣਾ ਕੋਈ ਫਰਜ਼ ਸਮਝਦੇ ਆ, ਕੋਈ ਯੋਗਦਾਨ ਪਾਉਂਦੇ ਆ। ਸੋ ਮੈਨੂੰ ਇਹ ਦੱਸਦਿਆਂ ਹੋਇਆਂ ਬੜੀ ਖੁਸ਼ੀ ਹੁੰਦੀ ਆ ਕਿ ਅੱਜ ਦੇ ਇਸ ਸਮੂਹ ਦੇ ਵਿੱਚ ਜਿੰਨਾ ਇਹ ਸਾਡੇ ਕੋਲ ਇੱਕ ਛੋਟਾ ਜਿਹਾ ਜਿਹੜਾ ਇੱਕ ਸਮੂਹ ਹੈ, ਕਲਸਟਰ ਹੈ ਸੂਝਵਾਨ ਲੋਕਾਂ ਦਾ, ਉਹਨਾਂ ਲੋਕਾਂ ਦਾ ਜਿਹੜੇ ਇਹ ਆਪਣਾ ਫਰਜ਼ ਸਮਝਦੇ ਆ ਕਿ ਸਾਨੂੰ pay back to the society ਸਹੀ ਢੰਗ ਨਾਲ ਕਰਨੀ ਚਾਹੀਦੀ ਆ, ਉਹਨਾਂ ਲੋਕਾਂ ਦਾ ਇਹ ਸਮੂਹ ਹੈ।
Daisy chin, dimple chin, rosy lips, teeth in, curly hair, very fair, eyes are blue, lovely too, teacher's pet, is you, yes. ਮਿਆਉਂ ਕਰਦੀ ਆਵਾਂ, ਇੱਧਰ ਜਾਵਾਂ, ਇੱਧਰ ਜਾਵਾਂ, ਇੱਕ ਪਾਸੇ ਦੁੱਧ ਮਲਾਈ, ਦੂਜੇ ਪਾਸੇ ਚੂਹੀ ਆਈ, ਕਿਸ ਨੂੰ ਖਾਵਾਂ, ਕਿਸ ਨੂੰ ਖਾਵਾਂ, ਮਿਆਉਂ ਮਿਆਉਂ ਕਰਦੀ ਆਵਾਂ।
ਅੱਗੇ ਵਧਣ ਦਾ ਮੌਕਾ ਦੇਵੇ ਤੇ ਅੱਗੇ ਵਧਣ ਬੱਚੇ ਜੀ। ਅੱਜ ਦਾ ਜਿਹੜਾ ਫੰਕਸ਼ਨ ਹੈਗਾ, ਇਹ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਵੱਲੋਂ ਕਰਾਇਆ ਜਾ ਰਿਹਾ ਹੈਗਾ। ਅਸੀਂ ਕੋਸ਼ਿਸ਼ ਕਰਾਂਗੇ ਵੀ ਸਮਾਜਿਕ ਕੁਰੀਤੀਆਂ ਦੇ ਨਾਲ ਨਾਲ ਇੱਦਾਂ ਦੇ ਫੰਕਸ਼ਨ ਵੀ ਕਰਾਉਂਦੇ ਰਹਾਂਗੇ, ਸਮਾਜਿਕ ਕੁਰੀਤੀਆਂ 'ਤੇ ਵੀ ਫੰਕਸ਼ਨ ਕਰਾਉਂਦੇ ਰਹਾਂਗੇ ਔਰ ਕਰਦੇ ਰਹਾਂਗੇ ਵੀ। ਅੱਜ ਦਾ ਜੋ ਹੁਣ ਸਮਾਜ ਅੱਜ ਜੋ ਚੱਲ ਰਿਹਾ ਹੈਗਾ ਜਿਹੜਾ, ਬਾਕੀ ਤੁਸੀਂ ਅੱਜ ਦੱਸਤਾ, ਬੱਚਿਆਂ ਨੇ ਵੀ ਦੱਸਤਾ ਵੀ ਹੁਣ ਦਾ ਗੈਂਗਵਾਰ ਦਾ ਕੀ ਹਾਲ ਹੋ ਰਿਹਾ ਹੈਗਾ। ਠੀਕ ਆ, ਸਾਨੂੰ ਇਹਦੇ ਵਿੱਚੋਂ ਸਾਨੂੰ ਆਪਣਾ ਜਿਹੜੇ ਬੱਚੇ ਆ, ਛੋਟੇ ਛੋਟੇ ਬੱਚੇ ਹੈਗੇ ਆ, ਜੇ ਆਪਾਂ ਇਹਨਾਂ ਨੂੰ ਅੱਜ ਫੁੱਲ ਕਹਿੰਦੇ ਹੈਗੇ ਆ, ਤੇ ਇਹਨਾਂ ਫੁੱਲਾਂ ਨੂੰ ਬਚਾਉਣ ਦੀ ਲੋੜ ਹੈਗੀ ਆ, ਇਹਨਾਂ ਦੀ ਰਾਖੀ ਕਰਨ ਦੀ ਲੋੜ ਹੈਗੀ ਆ, ਇਹਨਾਂ ਨੂੰ ਆਪਾਂ ਨੂੰ ਜਿੱਦਾਂ ਕਹਿੰਦੇ ਨੇ ਵੀ ਕੰਡਿਆਂ ਵਾਲੀ ਵਾੜ ਕਰਨ ਦੀ ਲੋੜ ਹੈਗੀ ਆ। ਹੁਣ ਇਹ ਨਾ ਹੋਵੇ ਵੀ ਅਸੀਂ ਮੰਨ ਲਓ ਜਿੱਦਾਂ ਆਪ ਅਸੀਂ ਬਿਜੀ ਹੋਏ ਹਾਂ ਵੀ ਅਸੀਂ ਬਿਜੀ ਬਚਾ ਨਹੀਂ ਸਕਦੇ ਹੈਗੇ, ਜੇ ਬੱਚਿਆਂ ਨੂੰ ਅਸੀਂ ਗਾਈਡ ਨਹੀਂ ਪ੍ਰੋਪਰ ਕਰ ਸਕਦੇ। ਕਿਉਂ? ਅਸੀਂ ਆਪਣੇ ਆਪ 'ਚ ਬੜਾ ਬਿਜੀ ਹੈਗੇ ਹਾਂ। ਸਾਨੂੰ ਇਹਨਾਂ ਲਈ ਕੁਛ ਨਾ ਕੁਛ ਟਾਈਮ ਕੱਢਣਾ ਚਾਹੀਦਾ ਹੈਗਾ, ਕੱਢਣਾ ਪਊਗਾ ਵੀ, ਕਿਉਂਕਿ ਨਹੀਂ ਤਾਂ ਆਉਣ ਵਾਲੇ ਹਾਲਾਤ ਬਹੁਤ ਮਾੜੇ ਹੋ ਰਹੇ ਹੈਗੇ ਆ। ਬਾਕੀ ਜਿਸ ਤਰ੍ਹਾਂ ਹੁਣ ਮੌਕੇ ਦੇ ਲਿਹਾਜ਼ ਨਾਲ ਸਰਦੀ ਦਾ ਮੌਸਮ ਸ਼ੁਰੂ ਹੋ ਗਿਆ, ਧੁੰਦਾਂ ਦਾ ਮੌਸਮ ਸ਼ੁਰੂ ਹੋ ਗਿਆ, ਸੜਕਾਂ ਤੇ ਜਿੰਨੇ ਵੀ ਇਹ ਸਾਰੇ ਆਪਾਂ ਬੈਠੇ ਹੈਗੇ ਆ, ਸਾਰੇ ਸਮਾਜ ਸੇਵੀ ਆ। ਅਸੀਂ ਸਮਾਜ ਸੇਵੀ ਆ, ਅਸੀਂ ਮੰਨ ਲਓ ਕੁਛ ਨਾ ਕੁਛ ਸਮਾਜ ਨੂੰ ਦੇਣਾ ਹੈਗਾ, ਸਮਾਜ ਲਈ ਕੁਛ ਨਾ ਕੁਛ ਕਰਨਾ ਹੈਗਾ। ਤੇ ਮੈਂ ਅੱਜ ਤੋਂ 7-8 ਸਾਲ ਪਹਿਲਾਂ ਅਸੀਂ ਸ਼ੁਰੂ ਕੀਤਾ, ਜਦੋਂ ਸਾਡੀ ਇੰਨੀ ਹੈਸੀਅਤ ਨਹੀਂ ਸੀਗੀ ਵੀ ਅਸੀਂ ਮਤਲਬ ਕਿ ਰਿਫਲੈਕਟਰ ਲਾ ਸਕੀਏ। ਬੰਗਿਆਂ ਦੇ ਡਿਵਾਈਡਰਾਂ ਤੇ ਰਿਫਲੈਕਟਰ ਲਾਏ ਸੀਗੇ। ਉਹ ਮਹਿੰਗੇ ਪੈਂਦੇ ਸੀਗੇ, ਸਾਡੇ ਕੋਲ ਇੰਨੀ ਹੈਸੀਅਤ ਸੀ, ਅਸੀਂ ਆਪਣੇ ਆਪ ਬਣਾ ਕੇ ਲਾਏ ਸੀਗੇ। ਆਹ ਤੁਸੀਂ ਦੇਖ ਸਕਦੇ ਹੈਗੇ ਆ, ਇਸ ਰਿਫਲੈਕਟਰ ਦੇ ਨਾਲ ਬੜਾ ਫਾਇਦਾ ਹੋਇਆ। ਕਈ ਮੰਨ ਲਓ ਕੋਈ ਪਰਮਾਤਮਾ ਕਰਕੇ ਜਾਨਾਂ ਹੀ ਬਚੀਆਂ ਹੋਣਗੀਆਂ, ਠੀਕ ਹੈ ਨਾ। ਤੇ ਅਸੀਂ ਇਹ ਲਾ ਕੇ ਤੇ ਮੰਨ ਲਾ ਇਹਨਾਂ ਦਾ ਕਾਫੀ ਫਾਇਦਾ ਹੋਇਆ ਔਰ ਇਹ ਕੋਸਟ ਵੀ ਨਹੀਂ ਕਰਦੀਆਂ। ਹੁਣ ਇਹ ਫ੍ਰੀ ਮਿਲਣ ਲੱਗ ਪਈਆਂ, ਕਿਉਂਕਿ ਲੋਕਾਂ ਦੀਆਂ ਸੀਡੀਆਂ ਖਤਮ ਹੋ ਗਈਆਂ, ਸੀਡੀ ਕੋਈ ਚਲਾਉਂਦਾ ਨਹੀਂ ਹੈਗਾ, ਮੋਬਾਈਲ ਤੇ ਸਭ ਕੁਝ ਆਈ ਜਾਂਦਾ ਹੈਗਾ, ਠੀਕ ਹੈ ਨਾ। ਤੇ ਮੈਂ ਸਭ ਨੂੰ ਬੇਨਤੀ
ਹਨ, ਉਹਨਾਂ ਨੂੰ ਹਮੇਸ਼ਾ ਸੁਧਾਰਨ ਦੇ ਲਈ ਤਤਪਰ ਰਹਿੰਦੇ ਹਨ, ਸਮਾਜ ਨੂੰ ਸੇਧ ਦਿੰਦੇ ਰਹਿੰਦੇ ਹਨ। ਬੜੇ ਅਸੀਂ ਉਹਨਾਂ ਦੇ ਰਿਣੀ ਹਾਂ ਕਿ ਉਹ ਬਹੁਤ ਵਧੀਆ ਉਪਰਾਲੇ ਕਰਦੇ ਹਨ। ਇਹ ਜਿਹੜੇ ਉਪਰਾਲੇ ਹਨ ਸਾਡੇ ਸਮਾਜ ਨੂੰ ਸੇਧ ਦੇਣ ਵਾਲੇ, ਮੈਂ ਤਾਂ ਡਾਕਟਰ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੇ ਨਾਟਕ, ਨੁੱਕੜ ਨਾਟਕ ਜਾਂ ਨਸ਼ਿਆਂ ਸੰਬੰਧੀ ਜਾਂ ਜੋ ਵੀ ਬੁਰਾਈਆਂ ਸਾਡੇ ਸਮਾਜ ਦੇ ਵਿੱਚ ਘਰ ਕਰ ਚੁੱਕੀਆਂ ਹਨ, ਉਹਨਾਂ ਨੂੰ ਹੱਲ ਕਰਨ ਲਈ ਅਸੀਂ ਪਿੰਡਾਂ ਦੇ ਵਿੱਚ ਵੀ ਕੋਈ ਟੀਮਾਂ ਤਿਆਰ ਕਰੀਏ ਕਿ ਪਿੰਡਾਂ ਦੇ ਵਿੱਚ ਵੀ ਸਾਡੇ ਕੋਲ ਜਿਹੜਾ ਯੂਥ ਹੈ, ਉਹ ਬਹੁਤ ਹੀ ਇਸ ਵੇਲੇ ਗੁੰਮਰਾਹ ਹੋਇਆ ਪਿਆ ਆ, ਗਲਤ ਰਸਤੇ ਪਿਆ ਹੋਇਆ ਆ। ਉਹਨੂੰ ਸੁਧਾਰਨ ਵਾਸਤੇ ਜੋ ਸਾਡੇ ਸੂਝਵਾਨ ਵਿਅਕਤੀ ਇੱਥੇ ਸਾਰੇ ਮੁਅੱਜ਼ਜ਼ ਸ਼ਖਸੀਅਤਾਂ ਬੈਠੀਆਂ ਹਨ, ਅਸੀਂ ਲਗਭਗ ਆਪਣੇ ਕੰਮਾਂ ਤੋਂ ਰਿਟਾਇਰ ਹੋ ਚੁੱਕੇ ਹਾਂ ਤੇ ਸਾਨੂੰ ਹੁਣ ਸਾਡਾ ਇੱਕ ਫਰਜ਼ ਬਣਦਾ ਹੈ ਕਿ ਜੋ ਸਾਡੀ ਉਮਰ ਰਹਿੰਦੀ ਹੈ, ਉਹ ਅਸੀਂ ਸਮਾਜ ਦੇ ਲੇਖੇ ਲਾਈਏ, ਸਮਾਜ ਦੀਆਂ ਬੁਰਾਈਆਂ ਨੂੰ ਦੂਰ ਕਰੀਏ, ਜੋ ਸਾਡਾ ਯੂਥ ਹੈ, ਜੋ ਸਾਡੇ ਬੱਚੇ ਹਨ, ਉਹਨਾਂ ਨੂੰ ਸੇਧ ਦਈਏ। ਇਹ ਬਹੁਤ ਹੀ
ਅੱਜ ਦੇ ਸਮਾਗਮ ਦੇ ਸਾਡੇ ਮੁੱਖ ਮਹਿਮਾਨ, ਬਹੁਤ ਹੀ ਪਿਆਰਾ ਜਿਹਾ ਬੱਚਾ, ਬੇਟੀ ਅਨੰਤਾ, ਇਹਨਾਂ ਦੇ ਮਾਤਾ ਪਿਤਾ ਜੀ ਸਤੀਸ਼ ਕੁਮਾਰ ਸੋਨੀ ਜੀ, ਉਹਨਾਂ ਦੇ ਬੇਟੀ ਦੀ ਮਾਤਾ, ਉਹਨਾਂ ਦੀ ਜੀਵਨ ਸਾਥਣ ਮੈਡਮ ਅੰਜੂ ਰਾਣੀ ਜੀ ਚਾਂਦਪੁਰ ਰੁੜਕੀ, ਜਿਹੜੇ ਬਤੌਰ ਅਧਿਆਪਕ ਸਰਕਾਰੀ ਹਾਈ ਸਕੂਲ ਦੇ ਵਿੱਚ ਕੰਮ ਕਰਦੇ ਆ, ਸੀਨੀਅਰ ਸੈਕੰਡਰੀ ਸਕੂਲ ਆ, high school?
High school.
High school ਦੇ ਵਿੱਚ। ਸੋ ਅੱਜ ਸਾਥੀਓ, ਪਹਿਲਾਂ ਤਾਂ ਸਾਰਿਆਂ ਨੂੰ ਦਰਜਾ ਬਦਰਜਾ ਅੱਜ ਦੇ ਮਹਿਮਾਨ ਜਿੰਨੇ ਵੀ ਸਾਡੇ ਕੋਲ ਸਾਥੀ ਚੱਲ ਕੇ ਇੱਥੇ ਆਏ ਆ, ਬੱਚਿਆਂ ਦੇ ਮਾਤਾ ਪਿਤਾ, ਪਿਆਰੇ ਪਿਆਰੇ ਬੱਚੇ, ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ। ਅੱਜ ਦਾ ਜਿਹੜਾ ਸਮਾਗਮ ਆ, ਉਹ 2 ਕੁ ਦਿਨ ਦੀ ਤਿਆਰੀ ਦੇ ਵਿੱਚ ਹੀ ਛੋਟੇ ਜਿਹੇ ਸੱਦੇ ਤੇ ਪ੍ਰੋਗਰਾਮ ਆਪਾਂ ਨੂੰ ਉਲੀਕਣਾ ਪਿਆ।
ਅਸਲ ਵਿੱਚ ਸਾਡਾ ਜਿਹੜਾ ਸਕੂਲ ਆ, ਇਹ ਲਗਾਤਾਰ 2001 ਤੋਂ ਅਸੀਂ, ਪ੍ਰਕਾਸ਼ ਜੀ, ਚਲਾਇਆ ਸੀਗਾ, ਜਗਦੀਸ਼ ਜੀ, ਬਗਵਾਈ ਦੇ ਵਿੱਚ, ਇਬਰਾਹਿਮਪੁਰ 'ਚ। ਉੱਥੇ ਚੱਲਦੇ ਚੱਲਦਿਆਂ ਸਾਨੂੰ ਲਗਾਤਾਰ ਅਸੀਂ ਉੱਥੇ 21-22 ਸਾਲ ਕੰਮ ਕਰਦਿਆਂ ਨੂੰ ਹੋ ਗਏ। 175 ਤੋਂ ਗਿਣਤੀ ਸਾਡੀ ਉੱਥੋਂ ਕਰੋਨੇ ਦੇ ਵਿੱਚ ਬਾਅਦ 'ਚ ਜਿਹੜੀ ਆ, ਉਹ 2 ਕੁ ਸਾਲਾਂ ਦੇ ਵਿੱਚ ਬਹੁਤ ਖਤਮ ਹੋ ਗਏ। ਨਹੀਂ ਕਰਨਾ, ਚਾਹੇ ਨਿਆਣੇ ਪੰਜ ਹੋਣ, ਚਾਹੇ 50 ਹੋਣ, ਆਪਾਂ ਚਲਾਉਣਾ ਆ। ਤੇ ਉਹਦੇ ਵਿੱਚ ਰਹਿੰਦਿਆਂ ਅਸੀਂ 20-25 ਸਾਲ ਦੇ ਵਿੱਚ, 22 ਸਾਲ 'ਚ ਲਗਾਤਾਰ ਹੀ ਇੱਕ ਬਾਲ ਕਲਾ ਮੰਚ ਨਾਮ ਦੀ ਟੀਮ ਬਣਾਈ ਸੀ, ਬਾਲ ਕਲਾ ਮੰਚ ਕੁੱਲੇਵਾਲ। ਉਹਦੇ ਵਿੱਚ ਬੜੇ ਵਿਦਿਆਰਥੀ ਜਿਹੜੇ ਸਾਡੇ ਪੰਜਾਬ ਭਰ ਦੇ ਵਿੱਚ ਉਹਨਾਂ ਨੇ ਚੋਟੀ ਦੀਆਂ ਸਟੇਜਾਂ ਜਿਹੜੀਆਂ ਕੀਤੀਆਂ ਤੇ ਸਾਨੂੰ ਮਾਣ ਆ ਕਿ ਉਹ RTE ਦੀ ਬੁੱਕ ਪੰਜਾਬ ਦੇ ਵਿੱਚ ਵੀ ਸਾਡਾ ਫਰੰਟ ਪੇਜ ਤੇ ਉਹਦੇ ਬਾਰੇ ਛਪਿਆ ਸੀਗਾ। ਤੇ ਸਾਰੇ ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਸੀਗੇ, ਤੇ ਇਦਾਂ ਨਹੀਂ ਹੁੰਦਾ ਵੀ ਆਪਣੇ ਬੱਚੇ ਅਸੀਂ ਹੋਰ ਕਿਤੇ ਪੜ੍ਹਾਈਏ ਤਾਂ ਤੁਹਾਡੇ ਬੱਚਿਆਂ ਨੂੰ ਕਹੀਏ ਸਾਡੇ ਕੋਲ ਦਾਖਲ ਕਰਾਓ। ਸਾਡੇ ਕੋਲ ਪਹਿਲੇ ਹੀ ਜਿਹੜਾ ਸਟੂਡੈਂਟ ਆ, ਦਾਖਲਾ ਖਾਰਜ ਰਜਿਸਟਰ ਦੇ ਵਿੱਚ ਉਹ ਪਹਿਲਾਂ ਆਪਣੇ ਮਾਸਟਰ ਬਲਬੀਰ ਸਿੰਘ ਜੀ, ਇਹ ਗਵਾਹ ਹੈ ਇਸ ਗੱਲ ਦੇ ਕਿ ਲਗਾਤਾਰ ਉੱਥੇ ਕੋਈ ਨਾ ਕੋਈ ਦਾਨੀ ਸੱਜਣ ਕੋਈ ਨਾ ਕੋਈ ਲਿਆਉਂਦੇ ਰਹਿੰਦੇ ਸੀਗੇ। ਤੇ ਉਹ ਬੱਚੇ ਅੱਜ ਕੋਈ ਡਾਕਟਰ ਲੱਗਾ ਹੈ, ਕੋਈ ਪ੍ਰੋਫੈਸਰ ਆ ਤੇ ਕੋਈ ਟੀਚਰ ਕਿਸੇ ਪਾਸੇ ਲੱਗੇ ਹੋਏ ਆ। ਮੇਰੇ ਕੋਲ ਅੱਜ ਵੀ ਬੱਚਾ ਸਾਡੇ ਸਕੂਲ ਦਾ ਸਟੂਡੈਂਟ ਜਿਹੜਾ ਉਹ BCom ਕਰਕੇ ਆਇਆ, ਨਾਟਕ ਵੀ ਖੇਡਦਾ ਤੇ ਹੋਰ ਥਾਵਾਂ 'ਚ ਵੀ ਜਾਂਦਾ। ਉਹ ਸਾਰੇ ਉਸ ਬੈਚ ਦੇ ਬੱਚੇ ਉੱਥੇ ਸਾਡੇ ਟਿਕਾਣੇ ਲੱਗੇ ਹੋਏ ਆ। ਸੋ ਇਸ ਆਸ ਦੇ ਨਾਲ ਅਸੀਂ ਤੁਰਦੇ ਹੁੰਦੇ ਵੀ ਅੱਠਵੀਂ ਤੱਕ ਬੱਚਾ ਸਾਡੇ ਕੋਲ ਰਹਿ ਗਿਆ ਤਾਂ ਉਹਨੂੰ ਵਧੀਆ ਅਸੀਂ ਇੱਕ ਗਾਈਡਲਾਈਨ ਦੇ ਸਕਦੇ ਹਾਂ, ਉਹਦੀ ਨੀਂਹ ਠੀਕ ਬਣ ਜਾਂਦੀ ਆ। ਇਹੀ ਸਾਡੀ ਪ੍ਰਾਪਤੀ ਆ। ਤੇ ਅਸੀਂ ਦੁਬਾਰਾ ਫੇਰ ਇੱਥੇ 40-50 ਕੁ ਬੱਚਿਆਂ ਤੋਂ ਅਸੀਂ ਫੇਰ ਸ਼ੁਰੂ ਕਰ ਲਿਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।